ਤੋਤੇ ਹਲਾਂ ਦਾ ਫਲ ਹੈ ਜੀ, ਜਿਹੜੇ ਸੰਗਰੀਏ ਤੋਂ ਪੂਰ ਸਿੰਘ ਦੇ ਨਾਂ ਤੇ ਤੋਤੇ ਬਣਦੇ ਆ ਜਾਂ ਕੋਈ ਵੀ ਸੰਗਰੀਏ ਤੋਂ ਤੋਤੇ ਬਣਦੇ ਆ, ਤਾਂ ਇਹਦੇ ਆਪਣੇ ਆ ਸਾਈਡ ਤੇ ਕਮਾਣੀ ਲੱਗੀ ਵੀ ਹੈ।
ਜੀ। ਜੀ।
ਕਸਾਈ ਬਹੁਤ ਘੱਟ ਹੈ, ਸੱਬਲਾਂ ਦੇ ਡੰਗ ਬਹੁਤ ਘੱਟ ਕੱਸਦੇ ਆ ਤੇ ਟਰੈਕਟਰ ਵੀ ਰੈਲਾ ਰਹਿੰਦਾ ਜੀ। ਜਿਹੜਾ ਆ ਜੀ ਆਪਣਾ ਆਮ ਜਿਹੜੇ ਕਿਸਾਨ ਅੱਜ ਰਾਜਸਥਾਨ ਦੇ ਵਿੱਚ ਪਾਣੀ ਦੀ ਬਚਤ ਕਰਨ ਵਾਸਤੇ ਇਹ ਨਰਮਾ, ਕਪਾਹ, ਮੂੰਗੀ ਉਹਦੇ ਵਿੱਚ ਵੱਟ ਪਾਉਂਦਾ ਜੀ ਇਹ।
ਜੀ
ਇਹ ਜੀ 32 ਸਾਲ ਤੋਂ ਬਣਾ ਰਹੇ ਆ ਜੀ ਆਪਾਂ। ਇਹ ਸੀਲਰ ਹਲਾਂ ਦਾ ਫਲ ਹੈ। ਅੱਜ ਕੱਲ ਮੂੰਗੀ, ਗਵਾਰਾ ਜੋ ਵੀ ਸਬਜ਼ੀਆਂ ਦੇ ਵਿੱਚ ਜ਼ਿਮੀਂਦਾਰ ਮਤਲਬ ਇਹਨੂੰ ਵਰਤ ਸਕਦੇ। ਆਲੂ ਬੀਜਦੇ ਆ ਜਾਂ ਮੱਕੀ ਬੀਜਦੇ ਆ, ਉਹਨਾਂ ਨੂੰ ਜਿਹੜਾ ਜ਼ਮੀਨ ਬਣਾਉਣ ਵਾਸਤੇ ਮਤਲਬ ਬਹੁਤ ਵਧੀਆ ਚੀਜ਼ ਹੈ ਜੀ। ਤੋਤੇ ਹਲਾਂ ਦਾ ਕੰਮ ਕਰਦਾ ਹੈ।
ਜੀ।
ਇੱਕ ਵਾਰੀ ਨਾਲ ਦੋ ਵਾਰੀ ਵਰਗਾ ਇਹਦਾ ਰਿਜ਼ਲਟ ਮਿਲਦਾ ਜੀ ਇਹਦਾ।
ਲਓ ਵੀ ਬੇਲਿਓ, ਬਾਈ ਮੁਕੰਦ ਅੱਜ ਫੇਰ ਪਹੁੰਚ ਗਿਆ ਬਠਿੰਡੇ ਕਿਸਾਨ ਮੇਲੇ ਤੇ ਆਪਣੇ ਫਾਲੇ ਲੈ ਕੇ, ਤੇ ਆਪਾਂ ਜਾਣਕਾਰੀ ਲੈ ਕੇ ਦਿੰਦੇ ਆ ਵੀ ਕੀ ਕੁਛ ਨਵਾਂ ਲੈ ਕੇ ਆਏ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਕੀ ਕੁਛ ਲੈ ਕੇ ਆਏ ਆ ਆਪਣੇ ਅੱਜ ਕਿਸਾਨ ਭਰਾਵਾਂ ਵਾਸਤੇ?
ਕਿਸਾਨ ਭਰਾਵਾਂ ਵਾਸਤੇ ਜੀ ਮੇਨ ਤਾਂ ਆਪਾਂ ਇੱਕੋ ਜਿਹੜਾ ਕਲਟੀਵੇਟਰ ਦਾ ਫਾਲਾ 6 ਸਾਲ ਹੋ ਗਏ 15 ਅਗਸਤ ਨੂੰ ਤੇ ਉਹਦਾ ਮਤਲਬ ਆਹ ਚੀਜ਼ ਹੈ ਜੀ ਉਹ।
ਜੀ।
ਇਹ ਕਲਟੀਵੇਟਰ ਹਲਾਂ ਦੇ ਲਾਓ ਤਾਂ ਤੋਤੇ ਹਲ ਬਣਾਉਣ ਦੀ ਲੋੜ ਨਹੀਂ ਗੀ। ਤੇ ਬਾਕੀ ਜਿਹੜੇ ਕਿਸਾਨ ਭਰਾ ਮਤਲਬ ਮੂੰਗੀ ਬੀਜਦੇ ਆ, ਉਹਦੇ 'ਚ ਪਾਣੀ ਖੜ ਜਾਂਦਾ ਹੈ, ਆਲੂ ਬੀਜਦੇ ਆ ਜਾਂ ਮੱਕੀ ਬੀਜਦੇ ਆ, ਉਹਨਾਂ ਨੂੰ ਜਿਹੜਾ ਜ਼ਮੀਨ ਬਣਾਉਣ ਵਾਸਤੇ ਮਤਲਬ ਬਹੁਤ ਵਧੀਆ ਚੀਜ਼ ਹੈ ਜੀ। ਤੋਤੇ ਹਲਾਂ ਦਾ ਕੰਮ ਕਰਦਾ ਹੈ।
ਜੀ।
ਇੱਕ ਵਾਰੀ ਨਾਲ ਦੋ ਵਾਰੀ ਵਰਗਾ ਇਹਦਾ ਰਿਜ਼ਲਟ ਮਿਲਦਾ ਜੀ ਇਹਦਾ।
ਕਿੰਨੇ ਦਾ ਇਹ ਸੈੱਟ ਆਉਂਦਾ ਜੇ ਆਪਾਂ ਦੇਖੀਏ? 9 ਚ ਆਉਂਦਾ, 11 ਚ, 13 ਚ?
ਇਹ 33, ਮਤਲਬ 300 ਰੁਪਏ ਦਾ ਇੱਕ ਪੀਸ ਹੈ ਜੀ।
ਜੀ, ਜਿੰਨੇ ਮਰਜ਼ੀ ਲੈ ਲਓ।
ਜਿੰਨੇ ਮਰਜ਼ੀ ਲੈ ਲਓ।
ਜੀ।
ਪੱਕਾ ਕਮਾਣੀ ਦਾ ਬਣਿਆ ਜੀ ਇਹ। ਠੀਕ ਹੈ, ਕਸਾਈ ਬਹੁਤ ਘੱਟ ਹੈ ਤੇ ਇੱਥੋਂ ਇਹ ਚੀਜ਼ ਤਿੱਖੀ ਹੋਣੇ ਕਰਕੇ ਮਤਲਬ ਇਹਦੀ ਫਿਟਿੰਗ ਹੈ ਤਾਂ ਟਰੈਕਟਰ ਬਹੁਤ ਰੈਲਾ ਰਹਿੰਦਾ ਹੈ ਤੇ ਹਲ ਬਹੁਤ ਡੂੰਘੇ ਜਾਂਦੇ ਆ ਜੀ।
ਦੂਜੇ ਫਾਲਿਆਂ ਨਾਲੋਂ ਕੀ ਤੁਹਾਡਾ ਫਰਕ ਰਹਿੰਦਾ ਏ?
ਦੂਜੇ ਫਾਲਿਆਂ ਨਾਲੋਂ ਇਹ ਹੈ ਜੀ, ਜ਼ਿਆਦਾਤਰ ਤਾਂ ਕੀ ਹੈ ਵੀ ਕੋਈ ਤਵੱਜੋ ਹੈ ਜਿਹੜੀ ਆ ਆਮ ਜਿਹੜੇ ਮਿਸਤਰੀਆਂ ਨੇ ਵੀ ਕਿਸੇ ਨੇ ਫਾਲਿਆਂ ਨੂੰ ਨਹੀਂ ਦਿੱਤੀ। ਇਹ ਆਪਾਂ ਹੀ ਆ ਜਿਹੜੇ ਗੰਗਾਨਗਰ ਤੋਂ ਜਿਹੜਾ ਕਿ ਫਾਲੇ ਦਾ ਪੂਰਾ ਧਿਆਨ ਰੱਖ ਛੱਡਿਆ, ਕੋਈ ਕਮੀ ਆਉਂਦੀ ਹੈ ਤਾਂ ਉਹ ਚ ਕੱਢੀ ਦੀ ਹੈ। ਤੇ ਦੂਜੇ ਫਾਲਿਆਂ ਨਾਲੋਂ ਇਹਦੀ ਲਾਈਫ ਵੀ ਜ਼ਿਆਦਾ ਹੈ ਤੇ ਟਰੈਕਟਰ ਵੀ ਰੈਲਾ ਲੈਂਦਾ ਤੇ ਕਸਾਈ ਵੀ ਬਹੁਤ ਘੱਟ।
ਜੀ। ਤੇ ਜਿਵੇਂ ਆਹ ਫਾਲਾ ਏ?
ਅੱਛਾ, ਇਹ ਫਾਲਾ ਜੀ ਆਪਣਾ ਆਮ ਜਿਹੜੇ ਕਿਸਾਨ ਅੱਜ ਰਾਜਸਥਾਨ ਦੇ ਵਿੱਚ ਪਾਣੀ ਦੀ ਬਚਤ ਕਰਨ ਵਾਸਤੇ ਇਹ ਨਰਮਾ, ਕਪਾਹ, ਮੂੰਗੀ ਉਹਦੇ ਵਿੱਚ ਵੱਟ ਪਾਉਂਦਾ ਜੀ ਇਹ।
ਜੀ।
ਤਾਂ ਉਹਦੇ ਵਾਸਤੇ ਇਹ ਤਿਆਰ ਕਰਿਆ ਜੀ ਆਪਾਂ। ਇਹ ਵੀ 5-6 ਸਾਲਾਂ ਤੋਂ ਚੱਲ ਰਿਹਾ ਜੀ, ਬਹੁਤ ਵਧੀਆ।
ਇਹਦਾ ਕੀ ਰੇਟ ਰਹਿੰਦਾ ਜੀ ਸੈੱਟ ਦਾ?
ਇਹਦਾ ਸੈੱਟ ਦਾ ਜੀ 800 ਰੁਪਏ ਦਾ ਫਲ ਹੈ ਜੀ ਇੱਕ।
ਜੀ।
ਜਿੰਨੇ ਜ਼ਰੂਰਤ ਹੁੰਦੀ ਹੈ ਜ਼ਿਮੀਂਦਾਰ ਲੈ ਲੈਂਦੇ ਆ।
ਜੀ, ਤੇ ਆਹ ਜਿਵੇਂ ਸਿੰਗਲ ਵਾਲਾ ਆ ਗਿਆ ਜਾਂ ਡਬਲ ਵਾਲਾ ਆ ਗਿਆ ਜੀ?
ਇਹ ਜੀ 32 ਸਾਲ ਤੋਂ ਬਣਾ ਰਹੇ ਆ ਜੀ ਆਪਾਂ। ਇਹ ਸੀਲਰ ਵਾਲਾ ਦਾ ਫਲ ਹੈ। ਅੱਜ ਕੱਲ ਮੂੰਗੀ, ਗਵਾਰਾ, ਜੋ ਵੀ ਸਬਜ਼ੀਆਂ ਦੇ ਵਿੱਚ ਜ਼ਿਮੀਂਦਾਰ ਮਤਲਬ ਇਹਨੂੰ ਵਰਤ ਸਕਦੇ ਹਾਂਜੀ।
ਜੀ। ਤੇ ਜਿਵੇਂ ਆਹ ਕਾਹਦੇ ਕੰਮ ਆਉਂਦਾ ਜੀ?
ਇਹ ਤੋਤੇ ਹਲਾਂ ਦਾ ਫਲ ਹੈ ਜੀ, ਜਿਹੜੇ ਸੰਗਰੀਏ ਤੋਂ ਪੂਰ ਸਿੰਘ ਦੇ ਨਾਂ ਤੇ ਤੋਤੇ ਬਣਦੇ ਆ ਜਾਂ ਕੋਈ ਵੀ ਸੰਗਰੀਏ ਤੋਂ ਤੋਤੇ ਬਣਦੇ ਆ, ਤਾਂ ਇਹਦੇ ਆਪਣੇ ਆ ਸਾਈਡ ਤੇ ਕਮਾਣੀ ਲੱਗੀ ਵੀ ਹੈ।
ਜੀ। ਜੀ।
ਘਸਾਈ ਬਹੁਤ ਘੱਟ ਹੈ, ਸੱਬਲਾਂ ਦੇ ਡੰਗ ਬਹੁਤ ਘੱਟ ਕੱਸਦੇ ਆ ਤੇ ਟਰੈਕਟਰ ਵੀ ਰਲਾ ਰਹਿੰਦਾ ਜੀ ਜਿਹੜਾ ਆਮ ਫਾਲੇ ਨਾਲੋਂ।
ਦੂਜੇ ਮੁਕਾਬਲੇ ਦੇਖੀਏ ਕਿੰਨੀ ਕੁ ਜ਼ਿਆਦਾ ਇਹਦੀ ਜਿਹੜੀ ਘਸਾਈ ਘੱਟ ਹੈ ਜੇ ਆਮ ਫਾਲਿਆਂ ਨਾਲੋਂ ਦੇਖੀਏ ਆਪਾਂ?
ਇਹ ਦੁੱਗਣਾ ਚੱਲਦੇ ਆ ਜੀ।
ਜੀ।
ਹਾਂਜੀ, ਤੇ ਟਰੈਕਟਰ ਵੀ ਸੌਖਾ ਰਹਿੰਦਾ ਆਪਣੇ ਫਾਲੇ ਨਾਲ। ਮਿੱਟੀ ਆਪਣੇ ਫਾਲੇ ਦਾ ਮੇਨ ਮਤਲਬ ਆ ਕੋਈ ਵੀ ਮਿੱਟੀ ਨਹੀਂ ਲੱਗੂਗੀ ਉਹਦੇ। ਤੇ ਇੱਕ ਕਿੱਲਾ 2 ਕਿੱਲੇ ਵਾਹੋਗੇ, ਚਮਕ ਜਾਂਦੇ ਨਾਲ ਦੀ ਨਾਲ ਜੀ।
ਜੀ।
ਹਾਂਜੀ।
ਆਨਲਾਈਨ ਵੀ ਭੇਜ ਦਿੰਨੇ ਆ ਇਹ?
ਹਾਂਜੀ, ਆਨਲਾਈਨ ਹੀ ਭੇਜ ਦਿੰਦੇ ਆ ਜੀ।
ਇੱਕ ਵਾਰੀ ਐਡਰੈਸ ਤੇ ਆਪਦਾ ਫੋਨ ਨੰਬਰ ਜ਼ਰੂਰ ਸਾਂਝਾ ਕਰ ਦਿਓ ਜੀ।
ਹਾਂਜੀ, 80580 17017।
ਜੀ। ਜੀ।
ਕਰਨਪੁਰ ਰੋਡ, ਸ੍ਰੀ ਗੰਗਾਨਗਰ, ਰਾਜਸਥਾਨ, ਮਿਸਤਰੀ ਮੁਕੰਦ ਕੋਠੇ ਵਾਲਾ, 80580 17017।
ਤੇ ਜਿਵੇਂ ਅਲੱਗ-ਅਲੱਗ ਫਾਲੇ ਹੁੰਦੇ ਵੀ ਜੈਤੋ ਵਾਲੇ ਅਲੱਗ ਫਾਲੇ ਆ, ਤਲਵੰਡੀ ਵਾਲੇ ਅਲੱਗ ਆ, ਉਹ ਫਿਰ ਦੱਸ ਕੇ ਤੁਹਾਨੂੰ ਮੰਗਾ ਸਕਦਾ ਕਿਸਾਨ ਭਰਾ?
ਹਾਂਜੀ, ਕਲਟੀਵੇਟਰ ਜਿੱਥੋਂ ਦੇ ਬਣੇ ਆ ਉਹ ਆਪਾਂ ਨੂੰ ਦੱਸਣਾ ਪੈਂਦਾ ਜੀ ਵੀ ਸਾਡੇ ਕਲਟੀਵੇਟਰ ਆ ਜਿਹੜੇ ਇੱਥੋਂ ਦੇ ਬਣੇ ਆ।
ਜੀ।
ਹਾਂਜੀ।
ਲੈ ਵੀ ਕਰ ਲਿਓ ਸੰਪਰਕ ਜਿਹੜੇ ਵੀ ਭਰਾ ਨੇ ਫਾਲੇ ਮੰਗਾਉਣੇ ਹੁਣ ਨੰਬਰ।